ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ harpreet kaur, ਤੁਹਾਡਾ ਸਵਾਗਤ ਹੈ Sangrur family channel ਤੇ। ਹੁਣ ਸ਼ਾਮ ਦਾ ਟਾਈਮ ਹੈ ਜੀ, ਸ਼ਾਮ ਦੇ ਵੱਜ ਗਏ ਨੇ ਸੱਤ ਵੱਜ ਕੇ ਸਤਾਰਾਂ ਮਿੰਟ ਹੋ ਗਏ ਤੇ ਗੁਰਦੁਆਰਾ ਸਾਹਿਬ ਵੀ ਰਹਿਰਾਸ ਸਾਹਿਬ ਦਾ ਪਾਠ ਸ਼ੁਰੂ ਹੋ ਗਿਆ। ਆਪਾਂ ਲੱਗੇ ਹਾਂ ਜੀ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ, ਵੀਡੀਓ ਚੰਗੀ ਲੱਗੇ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਬਾਕੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੀ ਇੱਕ ਰਿਕੁਐਸਟ ਹੋਰ ਆ ਕਿ ਆਪਣਾ ਇਸ ਚੈਨਲ ਤੋਂ ਇਲਾਵਾ ਇੱਕ ਚੈਨਲ ਹੋਰ ਆ ਕੁਕਿੰਗ ਦਾ, Sangrur cooking channel ਦੇ ਨਾਮ ਤੇ। ਅਗਰ ਤੁਹਾਨੂੰ ਕੁਕਿੰਗ ਦੇ ਵਿੱਚ ਵੀ ਇੰਟਰਸਟ ਆ ਜੀ, ਸੋ ਪਲੀਜ਼ ਉਸ ਚੈਨਲ ਨੂੰ ਵੀ ਜਾ ਕੇ ਸਬਸਕ੍ਰਾਈਬ ਜ਼ਰੂਰ ਕਰਿਓ। ਉਸ ਚੈਨਲ ਦਾ ਜਿਹੜਾ ਲਿੰਕ ਹੈ ਜੀ ਤੁਹਾਨੂੰ ਇਸੇ ਵੀਡੀਓ ਦੇ ਡਿਸਕ੍ਰਿਪਸ਼ਨ ਦੇ ਵਿੱਚ ਮਿਲ ਜੂਗਾ, ਸੋ ਪਲੀਜ਼ ਉਸ ਚੈਨਲ ਨੂੰ ਵੀ ਸਪੋਰਟ ਕਰਿਓ। ਤੇ ਬਾਕੀ ਮੈਂ ਪਿਛਲੀ ਵੀਡੀਓ 'ਚ ਵੀ ਕਿਹਾ ਸੀ ਜੀ ਆਪਾਂ ਨੂੰ ਤੁਹਾਡੇ ਸਪੋਰਟ ਦੀ ਜ਼ਰੂਰਤ ਹੈ, ਥੋੜ੍ਹਾ ਜਿਹਾ ਉਹਦਾ ਕ੍ਰਾਈਟੀਰੀਆ ਵੀ ਪੂਰਾ ਹੋਣਾ ਰਹਿੰਦਾ ਉਹ ਚੈਨਲ ਦਾ, ਉਹ ਵੀ ਤੁਸੀਂ ਪਲੀਜ਼ ਰਿਕੁਐਸਟ ਹੈ ਜੀ, ਆਪਣਾ ਵਾਚ ਟਾਈਮ ਜਿਹੜਾ ਕ੍ਰਾਈਟੀਰੀਆ ਵੀ ਉਹ ਕੰਪਲੀਟ ਹੋ ਜੇ, ਹੈ ਨਾ। ਤੇ ਸਬਸਕ੍ਰਾਈਬਰ ਤਾਂ ਆਪਣੇ ਜੀ ਤੁਹਾਡੀ ਸਪੋਰਟ ਦੇ ਨਾਲ, ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਚਾਰ ਸੌ ਤੋਂ ਉੱਤੇ ਹੋ ਗਏ ਨੇ, ਚਾਰ ਸੌ ਤੇਈ ਮੈਨੂੰ ਲੱਗਦਾ ਕੁਛ ਹੋ ਗਏ ਨੇ। ਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਬਹੁਤ ਸਪੋਰਟ ਕਰ ਰਹੇ ਹੋ ਇਸ ਚੈਨਲ ਤੇ ਵੀ, ਉਸ ਚੈਨਲ ਤੇ ਵੀ। ਸੋ ਪਲੀਜ਼ ਹੋ ਉਸ ਚੈਨਲ ਤੇ ਹੋਰ ਵੱਧ ਤੋਂ ਵੱਧ ਸਪੋਰਟ ਕਰਿਓ ਜੀ, ਉਸ ਚੈਨਲ ਨੂੰ ਵੱਧ ਤੋਂ ਵੱਧ ਹੋਰ ਸ਼ੇਅਰ ਕਰਿਓ। ਤੇ ਬਾਕੀ ਥੰਬਨੇਲ ਦੇਖ ਕੇ ਤੁਹਾਨੂੰ ਪਤਾ ਹੀ ਚੱਲ ਗਿਆ ਹੋਣਾ ਕਿ ਅੱਜ ਜਿਹੜੀ ਆਪਾਂ ਵੀਡੀਓ ਆ ਫਿਰ ਕੁਛ ਗੱਲ ਸ਼ੇਅਰ ਕਰ ਰਹੇ ਹਾਂ, ਬਾਹਰ ਡਿਟੇਲ 'ਚ ਤਾਂ ਨਹੀਂ, ਜਾਣੀ ਥੋੜ੍ਹੀ ਜਿਹੀ ਗੱਲ ਆਪਾਂ ਤੁਹਾਨੂੰ ਸ਼ੇਅਰ ਕਰਾਂਗੇ। ਤੇ ਬਾਕੀ ਕੱਲ੍ਹ ਥੋੜ੍ਹਾ ਜਿਹਾ ਆਪਣੇ ਜਾਣੀ ਪ੍ਰੋਬਲਮ ਆ ਗਈ ਸੀ ਜੀ, ਤੇ ਉਹਦਾ ਕਰਕੇ ਫਿਰ ਮੈਂ ਜਿਹੜੀ ਵੀਡੀਓ ਆ ਥੋੜ੍ਹੀ ਜਿਹਾ ਦਿਨ ਦੇ ਟਾਈਮ ਬਣਾਈ ਸੀ ਲੇਟ, ਤੇ ਅਪਲੋਡ ਹੋ ਗਈ ਸੀ, ਪਬਲਿਕ ਹੋਣੀ ਬਾਕੀ ਸੀ। ਤੇ ਪਬਲਿਕ ਕਰਨ ਤੋਂ ਪਹਿਲਾਂ ਪਹਿਲਾਂ ਜਾਣੀ ਕਿ ਫਿਰ ਮੇਰੇ ਜਿਹੜੇ ਹਸਬੈਂਡ ਨੇ ਇਹਨਾਂ ਨੂੰ ਇਹਨਾਂ ਦੇ ਰਿਸ਼ਤੇਦਾਰ ਦਾ ਫੋਨ ਆ ਗਿਆ, ਤੇ ਉਹਨਾਂ ਨੇ ਜਾਣੀ ਕਿਹਾ ਵੀ ਤੁਸੀਂ ਹਾਲੇ ਕੋਈ ਵੀ ਜਿਹੜੀ ਵੀਡੀਓਜ਼ ਵਗੈਰਾ ਅਪਲੋਡ ਨਾ ਕਰਿਓ ਤੇ ਆਪਾਂ ਤੁਹਾਡਾ ਜਿਹੜੀ ਪ੍ਰੋਬਲਮ ਆ ਉਹਦਾ ਹੱਲ ਕੱਢਾਂਗੇ। ਸੋ ਆਪਣਾ ਵੀ ਫਰਜ਼ ਬਣਦਾ ਜੀ ਆਪਾਂ ਉਹਨਾਂ ਦੀ ਗੱਲ ਸੁਣੀਏ। ਸੋ ਸਾਡਾ ਮਕਸਦ ਇਹੀ ਆ ਵੀ ਚਲੋ ਵੀ ਜੇ ਪਿਆਰ ਨਾਲ ਠੰਡੇ ਮਤੇ ਨਾਲ ਹੈ ਨਾ ਬਹਿ ਕੇ ਗੱਲ ਹੁੰਦੀ ਹੈ ਠੀਕ ਆ, ਸਾਨੂੰ ਕੋਈ ਪ੍ਰੋਬਲਮ ਨਹੀਂ। ਉਹ ਕਦਮ ਵੀ ਆਪਾਂ ਨੂੰ ਮਜਬੂਰੀ ਚੱਕਣੇ ਪਏ, ਕੋਈ ਆਪਾਂ ਨੂੰ ਉਹ ਵੀ ਸ਼ੌਂਕ ਨਹੀਂ ਸੀ। ਤੇ ਚਲੋ ਜੀ ਆਪਾਂ ਤਾਂ ਕਰਕੇ ਫਿਰ ਉਹ ਵੀਡੀਓ ਅਪਲੋਡ ਨਹੀਂ ਕੀਤੀ। ਤੇ ਇਹ ਵੀਡੀਓ ਤਾਂ ਤੁਹਾਡੇ ਨਾਲ ਅਪਲੋਡ ਕਰ ਰਹੀ ਹਾਂ ਜਿਹੜੀ ਇਹ ਵਾਲੀ ਵੀ, ਕਿਉਂਕਿ ਕਾਫੀ ਕਮੈਂਟਸ ਵਗੈਰਾ ਆ ਰਹੇ ਸੀ ਹੈ ਨਾ, ਤੇ ਵੀ ਜਾਂ ਕਿਉਂਕਿ ਤੁਸੀਂ ਸਪੋਰਟ ਬਹੁਤ ਕਰ ਰਹੇ ਹੋ। ਤੇ ਫਿਰ ਮੈਂ ਸੋਚਿਆ ਮੈਂ ਕਿਹਾ ਵੀ ਤੁਹਾਡੇ ਨਾਲ ਮੈਂ ਸ਼ੇਅਰ ਕਰਾਂ ਵੀ ਆਪਾਂ ਇੱਕ ਹਫ਼ਤਾ ਜਿਹੜਾ ਹੈਗਾ ਉਹਨਾਂ ਨੂੰ ਟਾਈਮ ਦਿੱਤਾ, ਉਹਨਾਂ ਨੇ ਇੱਕ ਹਫ਼ਤਾ ਟਾਈਮ ਲਿੱਤਾ, ਇੱਕ ਹਫ਼ਤਾ ਆਪਾਂ ਤੁਹਾਡੇ ਨਾਲ ਕੋਈ ਹਾਲੇ ਇਸ ਟੋਪਿਕ 'ਤੇ ਗੱਲ ਜਿਹੜੀ ਅਪਡੇਟ ਸ਼ੇਅਰ ਨਹੀਂ ਕਰਾਂਗੇ। ਇੱਕ ਹਫ਼ਤੇ ਬਾਅਦ ਜੀ ਆਪਾਂ ਤੁਹਾਡੇ ਨਾਲ ਸਾਰਾ ਕੁਝ ਸ਼ੇਅਰ ਕਰਾਂਗੇ, ਨੈਗੇਟਿਵ ਹੋਇਆ, ਪੋਜ਼ੀਟਿਵ ਹੋਇਆ, ਆਪਣੇ ਪੱਖ 'ਚ ਹੋਇਆ, ਆਪਣੇ ਖਿਲਾਫ ਹੋਇਆ, ਜੋ ਵੀ ਹੋਇਆ ਤਾਂ ਫਿਰ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ ਸਾਰਾ ਕੁਛ, ਹੈ ਨਾ।
ਤੇ ਬਾਕੀ ਉਸ ਤੋਂ ਇਲਾਵਾ ਇੱਕ ਚੀਜ਼ ਹੋਰ ਆ ਜੀ, ਜਿਹੜੀ ਮੈਨੂੰ ਸ਼ੇਅਰ ਕਰਦੇ ਖੁਸ਼ੀ ਹੋ ਰਹੀ ਆ। ਸਾਡੇ ਨਾ ਪਿੰਡ ਦੇ ਵਿੱਚ ਇੱਕ ਬੱਚਾ ਜੀ, ਤੇ ਉਹਦੀ ਏਜ ਜਿਹੜੀ ਆ ਮੇਰੇ ਬੇਟੇ ਨਾਲੋਂ ਅੱਧੀ ਆ ਉਮਰ ਦੇ ਵਿੱਚ, ਤੇ ਉਹ ਪੜ੍ਹਦਾ ਵੀ ਛੇਵੀਂ ਸੱਤਵੀਂ ਕਲਾਸ ਦੇ ਵਿੱਚ ਆ। ਮਤਲਬ ਉਹ ਜਿੰਨੀ ਉਹਦੀ ਏਜ ਆ ਉਸ ਤੋਂ ਵੱਧ ਕੇ ਮਤਲਬ ਉਹਦੀ 'ਚ ਸਿਆਣਪ, ਉਸ ਤੋਂ ਵੱਧ ਕੇ ਉਹ ਸਿਆਣੀਆਂ ਗੱਲਾਂ ਕਰਦਾ। ਅੱਜ ਦਿਨ ਦੇ ਟਾਈਮ ਆਇਆ ਤੇ ਮੈਂ ਜਦੋਂ ਗੇਟ ਖੋਲ੍ਹਿਆ ਤੇ ਮੈਂ ਪੁੱਛਿਆ, ਮੈਂ ਕਿਹਾ ਸ਼ਾਇਦ ਕੋਈ ਕੰਮ ਆਇਆ ਹੋਣਾ। ਮੈਂ ਕਿਹਾ ਹਾਂ ਬੱਚੇ। ਕਹਿੰਦਾ ਆਂਟੀ ਹੋਰ ਕਿੱਦਾਂ, ਠੀਕ ਹੋ ਤੁਸੀਂ? ਮੈਂ ਕਿਹਾ ਹਾਂਜੀ ਠੀਕ ਆ। ਮੈਂ ਕਿਹਾ ਹਾਂ ਕੀ ਗੱਲ ਹੋਈ? ਕਹਿੰਦਾ ਕੁਛ ਨਹੀਂ, ਬਸ ਮੈਂ ਤੁਹਾਡਾ ਪਤਾ ਲੈਣ ਆਇਆ। ਤੇ ਮੈਂ ਹੈਰਾਨ ਵੀ ਇੰਨਾ ਛੋਟਾ ਬੱਚਾ ਹੈ ਨਾ ਵੀ ਮੇਰਾ ਪਤਾ ਲੈਣ ਆਇਆ ਜਾਂ ਸਾਡਾ ਪਤਾ ਲੈਣ ਆਇਆ। ਤੇ ਮੈਂ ਕਿਹਾ ਵੀ ਹਾਂ ਵੀ ਕੀ ਹੋ ਗਿਆ, ਤੈਨੂੰ ਕਿਹਨੇ ਭੇਜਿਆ? ਕਹਿੰਦਾ ਨਹੀਂ ਕਿਸੇ ਨੇ ਨਹੀਂ ਭੇਜਿਆ, ਬਸ ਮੈਂ ਵੈਸੇ ਹੀ ਆਇਆ, ਮੈਨੂੰ ਲੱਗਿਆ ਵੀ ਮੈਂ ਚੱਲ ਜਾਵਾਂ ਤੇ ਤੁਹਾਡਾ ਪਤਾ ਲਿਆਵਾਂ, ਹੋਰ ਆਂਟੀ ਕਿੱਦਾਂ, ਸਿਹਤ ਕਿਵੇਂ, ਠੀਕ ਠਾਕ ਆ? ਸਾਰਾ ਉਹਨੇ ਮੇਰੇ ਨਾਲ ਗੱਲ ਕਰੀ, ਪੰਦਰਾਂ ਵੀਹ ਮਿੰਟ ਇੰਨੀ ਖੜ੍ਹ ਕੇ ਗੱਲ ਕਰਕੇ ਗਿਆ। ਤੇ ਕਹਿੰਦੇ ਹੁੰਦੇ ਨਾ ਵੀ ਕਈ ਵਾਰੀ ਆਪਾਂ ਵੱਡਿਆਂ ਨਾਲ ਉਨੀ ਗੱਲ ਕਰਕੇ ਨਹੀਂ ਹੈ ਨਾ ਰਿਲੈਕਸ ਹੁੰਦੇ ਨੇ, ਛੋਟਿਆਂ ਨਾਲ ਗੱਲ ਕਰਕੇ ਰਿਲੈਕਸ ਹੋ ਜਾਂਦੇ ਹਾਂ। ਤੇ ਫਿਰ ਮੈਨੂੰ ਉਹਨੇ ਪੁੱਛਿਆ, ਕਹਿੰਦਾ ਵੀ ਆਂਟੀ ਤੁਸੀਂ ਰੋਟੀ ਖਾ ਲਈ? ਮੈਂ ਕਿਹਾ ਵੀ ਨਹੀਂ ਖਾਧੀ ਨਹੀਂ। ਕਹਿੰਦਾ ਫਿਰ ਤੁਸੀਂ ਰੋਟੀ ਖਾਓ, ਨਹੀਂ ਬਣਾਈ? ਕਹਿੰਦਾ ਮੈਨੂੰ ਦੱਸ ਦਿੰਦੇ ਤੇ ਮੈਂ ਘਰੋਂ ਲਿਆਉਂਦਾ। ਮੈਂ ਕਿਹਾ ਨਹੀਂ ਵੀ ਰੋਟੀ ਬਣਾਈ ਆਪਾਂ, ਤੇ ਵੀ ਮੈਂ ਵੈਸੇ ਹੀ ਨਹੀਂ ਖਾਧੀ, ਵੀ ਮਨ ਨਹੀਂ ਸੀ ਕਰ ਰਿਹਾ। ਤੇ ਪਰ ਜਦੋਂ ਉਹ ਗੱਲਾਂ ਕਰ ਰਿਹਾ ਸੀ ਨਾ, ਮਤਲਬ ਮੈਨੂੰ ਸਾਰੀ ਟੈਨਸ਼ਨ ਆਪਣੀ ਇੱਕ ਪਾਸੇ ਤੇ ਵੀ ਮੈਨੂੰ ਹੈਰਾਨੀ ਜ਼ਿਆਦਾ, ਕਿਉਂਕਿ ਜਦੋਂ ਦੇਖੋ ਇੱਕ ਤਾਂ ਹੁੰਦਾ ਹੈ ਨਾ ਆਪਾਂ ਆਪਣੀ ਏਜ ਹੋ ਗਈ, ਆਪਾਂ ਤਾਂ ਸਿਆਣਪ ਵਾਲੀ ਗੱਲ ਕਰ ਰਹੇ ਹਾਂ ਤਾਂ ਵੀ ਹੈ, ਲੇਕਿਨ ਜਦੋਂ ਇੱਕ ਛੋਟਾ ਬੱਚਾ ਬਹੁਤ ਛੋਟੀ ਏਜ ਦਾ ਹੈ ਨਾ, ਤੇ ਜਿਹੜਾ ਛੇਵੀਂ ਸੱਤਵੀਂ 'ਚ ਦੇਖੋ ਕੀ ਪਤਾ ਹੁੰਦਾ ਆਪਾਂ ਨੂੰ, ਕੋਈ ਨਹੀਂ ਚੱਜ ਵੀ ਨਹੀਂ ਹੁੰਦਾ ਗੱਲ ਕਰਨ ਦਾ, ਤੇ ਛੇਵੀਂ ਸੱਤਵੀਂ 'ਚ ਪੜ੍ਹਦਾ ਬੱਚਾ ਤੁਹਾਡੇ ਨਾਲ ਇੰਨੀ ਵੱਡੇ ਲੈਵਲ ਦੀਆਂ ਗੱਲਾਂ ਕਰੀ, ਇੰਨੀ ਸਿਆਣਪ ਵਾਲੀਆਂ, ਤਾਂ ਹੈਰਾਨੀ ਤਾਂ ਉਦੋਂ ਹੁੰਦੀ ਆ। ਤੇ ਫਿਰ ਮੈਂ ਸੋਚਿਆ, ਮੈਂ ਕਿਹਾ ਵੀ ਚਲੋ ਤੁਹਾਡੇ ਨਾਲ ਕਦੇ ਨਾ ਕਦੇ ਮੈਂ ਉਹਨੂੰ, ਉਸ ਬੱਚੇ ਨੂੰ ਵੀ ਮਿਲਾਉਂਗੀ ਜ਼ਰੂਰ। ਤੇ ਆਪਣਾ ਥੋੜ੍ਹਾ ਜਿਹਾ ਧਾਰਾਂ ਦਾ ਟਾਈਮ ਹੋਇਆ ਪਿਆ ਜੀ, ਉਹਦਾ ਕਰਕੇ ਪਸ਼ੂ ਥੋੜ੍ਹਾ ਰਿੰਗ ਰਿਹਾ। ਤੇ ਬਾਕੀ ਮੈਨੂੰ ਇਹ ਆ ਵੀ ਪਹਿਲਾਂ ਆਪਣਾ ਹੀ ਸੋਲਵ ਹੋ ਜੇ, ਫਿਰ ਆਪਾਂ ਤੁਹਾਡੇ ਨਾਲ ਮਿਲਾਵਾਂਗੇ ਵੀਡੀਓ ਦੇ ਵਿੱਚ, ਕਿਉਂਕਿ ਦੇਖੋ ਜਦੋਂ ਆਪਾਂ ਕਿਸੇ ਦੀ ਕੋਈ ਗਲਤੀ ਕਿਸੇ ਨਾਲ ਸ਼ੇਅਰ ਕਰਦੇ ਹਾਂ ਤਾਂ ਚੰਗਿਆਈ ਵੀ ਸ਼ੇਅਰ ਕਰਨੀ ਚਾਹੀਦੀ ਹੈ ਨਾ। ਜੇ ਕੋਈ ਚੰਗਾ ਕਰਦਾ ਤਾਂ ਉਹਨੂੰ ਐਪਰੀਸ਼ੀਏਟ ਕਰਨਾ ਚਾਹੀਦਾ, ਤਾਂ ਕਿ ਆਉਣ ਵਾਲੇ ਟਾਈਮ ਦੇ ਵਿੱਚ ਉਹ ਹੋਰ ਜ਼ਿਆਦਾ ਚੰਗਾ ਕੰਮ ਕਰੇ ਹੈ ਨਾ, ਹੋਰ ਜ਼ਿਆਦਾ ਕਿਸੇ ਦੀ ਸਪੋਰਟ ਕਰੇ। ਦੇਖੋ ਦੇ ਲੈ ਤਾਂ ਕੋਈ ਨਹੀਂ ਜਾਂਦਾ ਹੈ ਨਾ ਜੀ, ਤੇ ਕਹਿੰਦੇ ਹੁੰਦੇ ਇੱਕ ਹੌਸਲਾ ਹੁੰਦਾ, ਇੱਕ ਮੈਂਟਲੀ ਸਪੋਰਟ ਹੁੰਦਾ, ਜਿਹੜਾ ਆਪਾਂ ਨੂੰ ਬਹੁਤ ਹਿੰਮਤ ਦੇ ਜਾਂਦਾ ਕਈ ਵਾਰੀ। ਸੋ ਮੈਨੂੰ ਬੜਾ ਚੰਗਾ ਲੱਗਿਆ ਤੇ ਮੈਂ ਮਤਲਬ ਮੈਂ ਆਪਣੇ ਹਸਬੈਂਡ ਨਾਲ ਜਦੋਂ ਗੱਲ ਸ਼ੇਅਰ ਗੱਲ ਸ਼ੇਅਰ ਕਰੀ, ਮੈਂ ਕਿਹਾ ਵੀ ਐਂ ਕਰਕੇ ਨਾ ਵੀ ਦੇਖੋ ਉਹ ਆਇਆ ਸੀ ਬੱਚਾ, ਤੇ ਮੈਂ ਕਿਹਾ ਵੀ ਉਹ ਬੜੀਆਂ ਸਿਆਣੀਆਂ ਗੱਲਾਂ ਕਰਦਾ ਸੀ, ਵੀ ਉਹਦੀ ਏਜ ਤਾਂ ਬਹੁਤ ਛੋਟੀ ਆ। ਮੇਰੇ ਹਸਬੈਂਡ ਕਹਿੰਦੇ ਕਹਿੰਦੇ ਵੀ ਬਹੁਤ ਸਿਆਣਾ ਬੱਚਾ ਗਾ ਉਹ, ਵੀ ਊਈਂ ਏਜ ਹੀ ਛੋਟੀ ਆ, ਕਹਿੰਦੇ ਗੱਲਾਂ ਬਹੁਤ ਸਿਆਣੀਆਂ ਸਿਆਣੀਆਂ ਕਰਦਾ ਉਹ। ਤੇ ਮਤਲਬ ਜਿਸ ਤਰੀਕੇ ਨਾਲ ਉਹ ਗੱਲਾਂ, ਐਂ ਤਾਂ ਲੱਗ ਹੀ ਨਹੀਂ ਰਿਹਾ ਸੀ ਵੀ ਉਹ ਇੱਕ ਛੇਵੀਂ ਸੱਤਵੀਂ ਦਾ ਬੱਚਾ ਜਾਂ ਉਹ ਮੇਰੇ ਬੱਚੇ ਨਾਲ ਵੀ ਅੱਧੀ ਏਜ ਦਾ ਬੱਚਾ, ਉਹ ਐਂ ਲੱਗ ਰਿਹਾ ਸੀ ਵੀ ਜਿਵੇਂ ਘੱਟੋ ਘੱਟ ਤੁਸੀਂ ਐਂ ਮੰਨ ਲਓ ਵੀ ਸਤਾਈ ਅਠਾਈ ਸਾਲ ਦਾ ਬੰਦਾ ਗੱਲ ਕਰ ਰਿਹਾ ਹੋਵੇ, ਜਿਸ ਤਰੀਕੇ ਨਾਲ ਜਿਸ ਲੈਵਲ ਦੀਆਂ ਉਹ ਗੱਲਾਂ ਕਰ ਰਿਹਾ ਸੀ। ਤੇ ਆਪਾਂ ਮਿਲਾਵਾਂਗੇ ਜ਼ਰੂਰ, ਕਿਉਂਕਿ ਫਿਰ ਉਹ ਬੱਚੇ ਨੂੰ ਵੀ ਥੋੜ੍ਹਾ ਹੋਰ ਹੈ ਨਾ ਖੁਸ਼ੀ ਹੁੰਦੀ ਹੈ ਜਦੋਂ ਆਪਾਂ ਕਿਸੇ ਦੀ ਸ਼ਲਾਘਾ ਕਰਦੇ, ਚੰਗੇ ਕੰਮ 'ਚ ਕਰਨੀ ਚਾਹੀਦੀ ਆ। ਅਤੇ ਨਾਲੇ ਤੁਸੀਂ ਵੀ ਦੇਖਿਓ ਉਹਦੀਆਂ ਗੱਲਾਂ ਸੁਣ ਕੇ, ਅਤੇ ਆਪਾਂ ਕਦੇ ਉਹਦੇ ਨਾਲ ਬਹਿ ਕੇ ਵੀਡੀਓ 'ਚ ਹੀ ਗੱਲ ਕਰਾਂਗੇ ਵੀ ਹਾਂ ਹੈ ਨਾ, ਅਤੇ ਵੀ ਬਹੁਤ ਸਿਆਣਾ ਬੱਚਾ। ਅਤੇ ਪਰਮਾਤਮਾ ਅੱਗੇ ਇਹੀ ਅਰਦਾਸ ਆ ਵੀ ਇਹੋ ਜਿਹੇ ਬੱਚੇ ਨੂੰ ਲੰਬੀ ਉਮਰ ਬਖਸ਼ੇ ਅਤੇ ਪਰਮਾਤਮਾ ਚੜ੍ਹਦੀਆਂ ਕਲਾਂ 'ਚ ਰੱਖੇ, ਹਮੇਸ਼ਾ ਉਹਨੂੰ ਖੁਸ਼ੀਆਂ ਬਖਸ਼ੇ ਹੈ ਨਾ। ਅਤੇ ਬਾਕੀ ਲੈ ਦੇ ਕੌਣ ਕੁਛ ਨਹੀਂ ਜਾਣਾ ਹੁੰਦਾ ਜੀ ਆਪਾਂ ਹੈ ਨਾ, ਬਸ ਹੌਸਲਾ ਹੀ ਹੁੰਦਾ ਇੱਕ, ਨਾਲ ਮੈਂਟਲੀ ਸਪੋਰਟ ਹੀ ਹੁੰਦਾ। ਅਤੇ ਵੀ ਇਹਨਾਂ ਦੇ ਪੂਰੇ ਪਿੰਡ ਦੇ ਵਿੱਚੋਂ ਅਗਰ ਮੈਂ ਗੱਲ ਕਰਾਂ ਵੀ ਉਹੀ ਆਇਆ ਮੇਰੇ ਕੋਲੇ ਵੀ ਹਾਂ ਵੀ ਤੂੰ ਟੈਨਸ਼ਨ ਨਾ ਤੁਸੀਂ ਲਓ ਆਂਟੀ, ਵੀ ਆਪਾਂ ਸਭ ਠੀਕ ਹੋ ਜਾਊਗਾ। ਅਤੇ ਵੀ ਮੈਨੂੰ ਉਹਦੀਆਂ ਗੱਲਾਂ ਬਹੁਤ ਚੰਗੀਆਂ ਲੱਗੀਆਂ। ਫਿਰ ਮੈਂ ਕਿਹਾ ਵੀ ਮੇਰੇ ਹਸਬੈਂਡ ਕਹਿੰਦੇ ਵੀ ਵੀਡੀਓ ਦੇ ਵਿੱਚ ਉਹਦਾ ਨਾਮ ਜ਼ਰੂਰ ਲਈ, ਜ਼ਿਕਰ ਜ਼ਰੂਰ ਕਰੀ। ਮਤਲਬ ਨਾਮ ਤਾਂ ਖੈਰ ਮੈਨੂੰ ਉਹਦਾ ਨਹੀਂ ਪਤਾ, ਮੈਂ ਐਵੇਂ ਕਹਿ ਦੇਵਾਂ। ਅਤੇ ਬਾਕੀ ਮੈਂ ਤੁਹਾਨੂੰ ਉਹਨੂੰ ਫੇਸ ਟੂ ਫੇਸ ਹੀ ਆਪਾਂ ਮਿਲਾਵਾਂਗੇ ਕਿਸੇ ਦਿਨ। ਅਤੇ ਬਾਕੀ ਫਿਰ ਐ ਹੁੰਦਾ ਗਾ, ਇਹ ਹਸਬੈਂਡ ਮੇਰੇ ਕਹਿੰਦੇ ਵੀ ਚਲੋ ਵੀ ਉਹਨੂੰ ਵੀ ਉਹਦਾ ਨਾਮ ਲਈ ਤਾਂ ਕਿ ਉਹਨੂੰ ਵੀ ਖੁਸ਼ੀ ਹੋਵੇ ਵੀ ਹੈ ਨਾ, ਕਿਉਂਕਿ ਇੱਕ ਚੱਲ ਕੇ ਆਪਦੇ ਘਰ ਤੋਂ ਆਇਆ ਅਤੇ ਆਪਣੇ ਲਈ ਪੁੱਛਣ ਜਦੋਂ ਵੀ ਤੁਸੀਂ ਕਿਵੇਂ ਹੋ, ਸਿਹਤ ਕਿਵੇਂ ਆ। ਕਹਿੰਦੇ ਮੈਂ ਹਾਂਜੀ ਅੰਕਲ ਨੂੰ ਵੀ ਦੇਖਿਆ ਸੀ ਅਤੇ ਉਹਨਾਂ ਦਾ ਵੀ ਮੈਨੂੰ ਚਿਹਰਾ ਦੇਖ ਕੇ ਲੱਗਦਾ ਸੀ ਵੀ ਟੈਨਸ਼ਨ ਹੈ ਅਤੇ ਸੈਡ ਜਿਹੇ ਸੀ ਕਹਿੰਦਾ, ਅਤੇ ਤਾਂ ਕਰਕੇ ਕਹਿੰਦਾ ਫਿਰ ਮੈਨੂੰ ਲੱਗਿਆ ਵੀ ਮੈਂ ਜਾ ਕੇ ਗੱਲ ਕਰਕੇ ਆਵਾਂ। ਮੈਂ ਪਹਿਲਾਂ ਇਹੀ ਸੋਚੀ ਗਈ ਵੀ ਸ਼ਾਇਦ ਉਹਨੂੰ ਉਹਦੇ ਮੰਮੀ ਨੇ ਜਾਂ ਡੈਡੀ ਨੇ ਭੇਜਿਆ ਹੋਣਾ ਜਾਂ ਕਿਸੇ ਨੇ ਭੇਜਿਆ ਹੋਣਾ। ਹਿਚਕੀਆਂ ਲੱਗੀਆਂ ਪਈਆਂ ਜੀ ਮੈਨੂੰ ਇਸ ਟਾਈਮ। ਤੇ ਵੀ ਭੇਜਿਆ ਹੋਣਾ ਕਿਸੇ ਨੇ ਵੀ ਤੂੰ ਪੁੱਛ ਕੇ ਆਇਆ ਹਨਾ। ਪਹਿਲਾਂ ਮੈਨੂੰ ਲੱਗਿਆ ਵੀ ਸ਼ਾਇਦ ਕਿਸੇ ਚੀਜ਼ ਨੂੰ ਆਇਆ ਹੋਣਾ, ਤੇ ਫਿਰ ਮੈਂ ਕਿਹਾ ਵੀ ਚਲੋ ਵੀ ਤੁਹਾਡੇ ਨਾਲ ਸ਼ੇਅਰ ਕਰੀਏ। ਬਾਕੀ ਬਸ ਜੀ ਅੱਜ ਆਪਾਂ ਇਹੀ ਗੱਲ ਸ਼ੇਅਰ ਕਰ ਰਹੇ ਹਾਂ, ਤੇ ਬਾਕੀ ਤੁਸੀਂ ਸਪੋਰਟ ਇੱਦਾਂ ਹੀ ਬਣਾਈ ਰੱਖਿਓ, ਇੱਦਾਂ ਹੀ ਸਾਥ ਦਿੰਦੇ ਰਹੋ। ਤੇ ਆਪਾਂ ਇੱਕ ਹਫ਼ਤੇ ਬਾਅਦ ਤੁਹਾਡੇ ਨੂੰ ਇਹਦੇ ਇਹਦੀ ਅਪਡੇਟਸ ਦੇਵਾਂਗੇ। ਬਾਕੀ ਵਲੌਗਸ ਆਪਣੇ ਡੇਲੀ ਹੁਣ ਆਇਆ ਕਰਨਗੇ, ਆਪਾਂ ਕੱਲ੍ਹ ਤੋਂ daily vlogs ਪਾਇਆ ਕਰਾਂਗੇ। ਬਸ ਹੋਰ ਹੀ ਨਹੀਂ ਹੈ ਨਾ, ਵਿੱਚ ਨਾ ਕੋਈ ਕੋਈ ਨਾ ਕੋਈ ਪ੍ਰੋਬਲਮ ਖੜੀ ਹੋ ਜਾਂਦੀ ਆ। ਸੋ ਚਲੋ ਜੀ, ਹੁਣ ਵੀਡੀਓ ਦਾ ਕਰਦੇ ਆਂ ਐਂਡ। ਵੀਡੀਓ ਚੰਗੀ ਲੱਗੀ ਹੋਵੇ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ, ਬਾਕੀ ਵੀਡੀਓ ਸ਼ੇਅਰ ਕਰਿਓ। ਬਾਕੀ ਜਿਹੜੇ ਨਵੇਂ ਵਿਊਅਰਸ ਨੇ ਜੀ, ਉਹ ਪਿਛਲੀ ਵੀਡੀਓ ਜ਼ਰੂਰ ਦੇਖ ਲਿਓ, ਫਿਰ ਪਤਾ ਚੱਲ ਜੂ ਆਪਾਂ ਕਿਸ ਟੌਪਿਕ ਤੇ ਗੱਲ ਕਰ ਰਹੇ ਹਾਂ। ਚਲੋ ਜੀ, ਮਿਲਦੇ ਹਾਂ ਅਗਲੀ ਵੀਡੀਓ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।